ਪਾਕਿਸਤਾਨ ਹਰ ਕੋਸ਼ਿਸ਼ ਕਰ ਰਿਹਾ ਹੈ ਕਿ ਭਾਰਤ ਨੂੰ ਨੁਕਸਾਨ ਪਹੁੰਚਾਇਆ ਜਾਵੇ, ਇੱਥੋਂ ਤੱਕ ਕਿ ਭਾਰਤੀ ਫੌਜ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ। ਤਾਂ ਅੱਠ ਟਿਕਾਣਿਆਂ ਨੂੰ ਪੰਜਾਬ ਵਿੱਚ ਜਿਹੜੇ ਅੱਠ ਟਿਕਾਣੇ ਨੇ, ਤਾਂ ਦੇਸ਼ ਵਿੱਚ ਕਹੀਏ ਤਾਂ ਟੋਟਲ ਪੰਦਰਾਂ ਥਾਵਾਂ ਤੇ ਟਾਰਗੇਟ ਕੀਤਾ ਸੀ ਪਾਕਿਸਤਾਨ ਨੇ, ਪਰ ਉਹਨਾਂ ਵਿੱਚੋਂ ਅੱਠ ਥਾਵਾਂ ਪੰਜਾਬ ਵਿੱਚ ਨੇ, ਜਿਸ ਦੇ ਚੱਲਦਿਆਂ ਇਹਨਾਂ ਥਾਵਾਂ ਤੇ ਜੋ ਅਟੈਕ ਹੋਣਾ ਸੀ ਉਹਨਾਂ ਨੂੰ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਨਾਕਾਮਯਾਬ ਕੀਤਾ ਭਾਰਤ ਨੇ। ਤਾਂ ਦੱਸ ਦਈਏ ਕਿ ਅੰਮ੍ਰਿਤਸਰ, ਬਠਿੰਡਾ ਅਤੇ ਆਦਮਪੁਰ ਅਮਰ ਜਿਹੜਾ ਅਤੇ ਉੱਥੇ ਜੇਕਰ ਪਠਾਨਕੋਟ ਦੀ ਗੱਲ ਕਰੀਏ, ਪਠਾਨਕੋਟ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਲੰਧਰ 'ਚ ਹਮਲਾ ਕਰਨ ਦੀ ਕੋਸ਼ਿਸ਼ ਹੋਈ, ਲੁਧਿਆਣਾ 'ਚ ਜਿਹੜਾ ਹਮਲੇ ਦੀ ਕੋਸ਼ਿਸ਼ ਹੋਈ ਤੇ ਚੰਡੀਗੜ੍ਹ ਤੇ ਵੀ ਹਮਲੇ ਦੀ ਕੋਸ਼ਿਸ਼ ਹੋਈ, ਜਿਸ ਨੂੰ ਭਾਰਤੀ ਫੌਜ ਨੇ ਮੌਕੇ ਤੋਂ ਪਹਿਲਾਂ ਹੀ ਸਾਰਾ ਪਲਾਨ ਹੈ ਜਿਹੜਾ ਉਹ ਪਾਕਿਸਤਾਨ ਦਾ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ।